ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਦੋਸਤੋ, ਜਦੋਂ punjab ਦੇ ਵਿੱਚ aam adami party ਦੀ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਸ ਵਕਤ aam adami party ਦੇ ਸੁਪਰੀਮੋ arvind kejriwal ਤੇ ਤਤਕਾਲੀ ਸਾਂਸਦ bhagwant maan ਵੱਲੋਂ ਬਹੁਤ ਵੱਡੇ ਦਮਗੱਚੇ ਮਾਰੇ ਜਾਂਦੇ ਸੀ punjab ਦੇ ਵਿੱਚ ਮਾਲੀਆ ਇਕੱਤਰ ਕਰਨ ਨੂੰ ਲੈ ਕੇ ਕਿ ਅਸੀਂ 20,000 ਕਰੋੜ ਐਕਸਾਈਜ਼ ਪਾਲਿਸੀ ਤੋਂ ਲੈ ਕੇ ਆਵਾਂਗੇ, ਅਸੀਂ 20,000 ਕਰੋੜ ਮਾਈਨਿੰਗ ਪਾਲਿਸੀ ਤੋਂ ਲੈ ਕੇ ਆਵਾਂਗੇ। ਤਾਂ ਇਸ ਤਰ੍ਹਾਂ ਦੀਆਂ ਅਨੇਕਾਂ ਪਾਲਿਸੀਜ਼ ਆ ਜਿਹੜੀਆਂ punjab ਸਰਕਾਰ ਨੇ, aam adami party ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਿਹੜੀਆਂ ਉਹ ਪਲਾਨ ਕੀਤੀਆਂ ਸੀ। ਪਰੰਤੂ ਅੱਜ 3.5 ਸਾਲ ਦੇ ਕਰੀਬ ਦਾ ਸਮਾਂ ਜਿਹੜਾ punjab ਦੇ ਵਿੱਚ aam adami party ਦੀ ਸਰਕਾਰ ਨੂੰ ਸੱਤਾ ਤੇ ਕਾਬਜ਼ ਹੋਇਆਂ ਨੂੰ ਹੋ ਚੁੱਕਿਆ ਹੈ ਤੇ ਕਿੰਨਾ ਕੁ ਮਾਲੀਆ punjab ਸਰਕਾਰ ਇਕੱਤਰ ਕਰਨ ਦੇ ਵਿੱਚ ਸਫਲ ਹੋਈ ਹੈ, ਸ਼ਾਇਦ ਇਹ ਗੱਲ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ। ਪਰੰਤੂ ਹੁਣ ਇੱਕ ਨਵੀਂ ਪਹਿਲ ਕਦਮੀ ਆਪਾਂ ਉਸ ਨੂੰ ਕਹਿ ਸਕਦੇ ਹਾਂ ਕਿ ਇੱਕ ਨਵੀਂ ਪਹਿਲ ਕਦਮੀ ਹੈ ਜਿਹੜੀ ਉਹ punjab ਸਰਕਾਰ ਨੇ ਮਾਲੀਆ ਇਕੱਤਰ ਕਰਨ ਦੇ ਲਈ ਜੁਟਾਈ ਹੈ, ਉਹ ਹੈ ਹੁਣ ਸਰਪੰਚਾਂ ਦਾ ਉਹਨੂੰ ਸ਼ੋਸ਼ਣ ਕਹਿ ਲਓ ਜਾਂ ਇਸ ਖਬਰ ਨੂੰ ਪੂਰੀ ਤਰ੍ਹਾਂ ਦੇ ਨਾਲ ਦੇਖਣ ਤੋਂ ਬਾਅਦ, ਸੁਣਨ ਤੋਂ ਬਾਅਦ ਤੁਸੀਂ ਆਪ ਸੋਚ ਸਕਦੇ ਹੋ ਕਿ punjab ਸਰਕਾਰ ਹੁਣ ਸਰਕਾਰੀ ਮਾਲੀਆ ਇਕੱਤਰ ਕਰਨ ਲਈ ਕਿਹਨਾਂ ਹਰਕਤਾਂ ਤੇ ਉਤਰ ਆਈ ਹੈ ਤੇ ਕੀ ਪੂਰਾ ਮਾਮਲਾ। ਮੇਰੇ ਨਾਲ ਇੱਕ ਵਾਰ ਮੁੜ ਤੋਂ ਸਟੂਡੀਓ ਰੂਮ ਦੇ ਵਿੱਚ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਪੂਰਾ ਮਾਮਲਾ। ਦੀਪਕ ਜੀ, ਇੱਕ ਵਾਰ ਮੁੜ ਤੋਂ ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਹੈ ਜੀ hoshiarpurnews ਤੇ ਸਾਰੇ ਦਰਸ਼ਕਾਂ ਦਾ।
ਦੀਪਕ ਜੀ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ punjab ਸਰਕਾਰ ਨੇ ਹੁਣ ਇੱਕ ਨਵੀਂ ਪਹਿਲ ਕਦਮੀ ਕੀਤੀ ਹੈ punjab ਦਾ ਮਾਲੀਆ ਵਧਾਉਣ ਦੇ ਲਈ। ਸੋ ਸਰਪੰਚਾਂ ਨੂੰ ਹੁਣ 1000 1200 ਵਾਲਾ ਸਮਾਨ ਆ ਜਿਹੜਾ ਉਹ 7000 ਤੋਂ ਵਧੇਰੇ ਦੇ ਵਿੱਚ ਪੈ ਰਿਹਾ। ਕੀ ਪੂਰਾ ਮਾਮਲਾ? ਅੱਜ ਤੁਹਾਡੇ ਵੱਲੋਂ ਇੱਕ ਅਖਬਾਰ ਦੇ ਵਿੱਚ, ਪੰਜਾਬੀ ਜਾਗਰਣ ਦੇ ਵਿੱਚ ਇਸ ਨੂੰ ਮਾਮਲੇ ਨੂੰ ਜਿਹੜਾ ਉਜਾਗਰ ਵੀ ਕੀਤਾ ਗਿਆ ਜੀ।
ਚੇਤਨ ਜੀ, ਤੁਹਾਨੂੰ ਪਤਾ ਬੇਸਿਕਲੀ ਮੈਂ ਟੀਚਰ ਰਿਹਾ ਤੇ 18-19 ਸਾਲ ਮੈਂ ਇੱਕ school ਦੇ ਵਿੱਚ ਕੰਮ ਕੀਤਾ।
ਬਿਲਕੁਲ।
ਔਰ ਇਹ ਜਿਹੜੀ stationary ਆ, ਇਹਦੇ ਨਾਲ ਬੜਾ ਮੈਨੂੰ ਗਿਆਨ ਹੈਗਾ ਵੀ ਕਿੱਥੋਂ ਮਿਲਦੀ, ਕਿਸ ਤਰ੍ਹਾਂ ਮਿਲਦੀ ਆ, ਇਹ 'ਚ ਲੈਸ ਕੀ ਮਿਲਦਾ, ਇਹਦੇ 'ਚ ਪ੍ਰੋਫਿਟ ਕੀ ਹੁੰਦਾ। ਦੇਖੋ, ਇਹ ਜਿਹੜਾ ਸਾਨੂੰ ਆਇਆ ਹੈਗਾ, ਇਹ ਜਿਸ ਵੇਲੇ ਇਹ ਇੱਕ sarpanch ਨੇ ਮੈਨੂੰ ਉਹ ਲਿਸਟ ਭੇਜੀ ਤੇ ਉਹ ਮੈਂ ਉਹਨਾਂ ਨੂੰ WhatsApp ਤੇ ਮੈਨੂੰ ਲਿਸਟ ਭੇਜੀ, ਮੈਂ ਕਿਹਾ ਇਹ ਕੀ ਆ? ਉਹ ਕਹਿੰਦੇ ਜੀ ਵੀ ਅੱਜ ਸਾਨੂੰ ਵੱਖ-ਵੱਖ ਦਫ਼ਤਰਾਂ 'ਚ ਪੰਚਾਇਤਾਂ ਨੇ, ਮੈਂ ਸਾਰੇ ਹੀ ਤਕਰੀਬਨ ਬਲਾਕ ਦੇ ਵਿੱਚ ਸਾਰੇ ਪੱਤਰਕਾਰ ਜਿਹੜੇ ਆਪਣੇ ਆ ਉਹਨਾਂ ਨਾਲ ਵੀ ਗੱਲ ਕੀਤੀ ਆ, ਉਹਨਾਂ ਨੂੰ ਵੀ ਆ।
ਪੂਰੇ ਜ਼ਿਲ੍ਹੇ ਦੇ ਵਿੱਚ ਗੱਲਬਾਤ ਆਪਾਂ ਵੱਖ-ਵੱਖ ਬਲਾਕਾਂ ਦੇ ਵਿੱਚ ਕੀਤੀ ਹੈ।
ਵੈਸੇ ਇਹ ਮਾਮਲਾ ਪੂਰੇ punjab ਦਾ। ਹੁਣ hoshiarpur ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਪਿੰਡ ਹੈਗੇ ਆ, ਤੁਸੀਂ ਕਿੰਨੀਆਂ ਕੁ ਪੰਚਾਇਤਾਂ ਉਹਦੇ ਤੋਂ ਅੰਦਾਜ਼ਾ ਲਾ ਲਈਓ। ਮੈਨੂੰ ਜਿਸ ਵੇਲੇ ਉਹ WhatsApp ਤੇ ਉਹਨਾਂ ਨੇ ਭੇਜੀ ਚੇਤਨ ਜੀ, ਤੇ ਮੈਂ ਜਿਸ ਵੇਲੇ ਉਹਨਾਂ ਨੂੰ ਦੇਖਿਆ ਤੇ ਉਹਦੇ ਤੇ ਨਾ 7000 7100 ਰਾਊਂਡ ਫਿਗਰ 'ਚ
6000 ਸਮਥਿੰਗ ਦਾ ਸਮਾਨ ਹੈ ਤੇ 18% GST।
ਉਹਦੇ ਤੇ ਵੀ ਮੈਂ ਨਾ ਮਤਲਬ ਰਾਊਂਡ ਫਿਗਰ 'ਚ 7100 ਦਾ bill ਸੀਗਾ। ਜਿਹੜਾ GST ਉਹਦਾ ਸਰਕਾਰ ਨੂੰ ਚੱਲ ਜਾਣਾ, ਉਹਦੀ ਰਿਬੇਟ ਜਿਹੜੀ ਆ ਉਹੀ ਆਣੀ ਆ ਦੁਕਾਨਦਾਰ ਨੂੰ ਤਾਂ।
ਬਿਲਕੁਲ।
7100 ਰੁਪਏ ਦਾ bill ਸੀਗਾ ਤੇ ਉਹ ਮੈਂ ਉਹਨੂੰ ਵਿਅਕਤੀ ਨੂੰ ਪੁੱਛਿਆ, ਆਪਣੇ ਮਿੱਤਰ ਸੱਜਣ ਨੂੰ, ਜਿਹਨੇ ਵੀ sarpanch ਨੇ ਮੈਨੂੰ ਜਾਂ ਪੰਚ ਨੇ ਮੈਨੂੰ ਭੇਜਿਆ ਸੀ, ਮੈਂ ਕਿਹਾ ਕੀ ਮਾਮਲਾ? ਕਹਿੰਦਾ ਜੀ ਇਹ stationary ਦਿੱਤੀ ਹੈ। ਮੈਂ ਕਿਹਾ ਯਾਰ ਸਾਲ ਤਾਂ ਹੋ ਗਿਆ, ਸਾਲ ਦੇ ਲਗਭਗ ਹੋ ਚੱਲਿਆ ਵੀ ਪੰਚਾਇਤਾਂ ਬਣੀਆਂ ਨੂੰ, ਤੇ stationary.
ਪੰਚਾਇਤਾਂ ਬਣੀਆਂ ਨੂੰ ਜੀ।
ਉਹ ਕਹਿੰਦਾ ਇਹਨੂੰ ਛੱਡੋ, ਤੁਸੀਂ ਇਹ ਦੇਖੋ ਵੀ ਇਹ bill ਕੀ ਆ। ਜਦੋਂ ਉਹਦੀ bill ਮੈਨੂੰ ਦਿਖਾਇਆ ਜੀ ਤੇ ਮੇਰੇ ਨਾ ਇੱਕਦਮ ਸਟ੍ਰਾਈਕ ਕੀਤਾ ਉਹ ਕੇਜਰੀਵਾਲ ਤੇ bhagwant maan ਸਾਹਿਬ ਦੀ ਉਹ 20,000 ਕਰੋੜ ਵਾਲੀ ਇੰਟਰਵਿਊ ਜਿਹੜੀ ਆ ਉਹਨੂੰ ਮੇਰੇ ਸਟ੍ਰਾਈਕ ਕਰ ਗਈ।
ਮਾਲੀਆ ਇਕੱਤਰ ਕਰਨਾ।
ਮਾਲੀਆ ਇਕੱਤਰ ਕਰਨ ਵਾਲੀ ਜਿਹੜੀ ਆ ਨਾ ਉਹ ਮੇਰੇ ਸਟ੍ਰਾਈਕ ਕਰ ਗਈ। ਮੈਂ ਕਿਹਾ ਯਾਰ ਇਹ ਕਿਹੜਾ ਮਾਲੀਆ ਇਕੱਠਾ ਹੋਣ ਡਿਆ ਹੈਗਾ? ਤੁਸੀਂ ਇੱਕ ਦੇਖੋ ਵੀ 700% ਜ਼ਿਆਦਾ। ਹੁਣ ਮੈਂ ਤੁਹਾਨੂੰ ਵਿੱਚ stationary ਦੀ ਗੱਲ ਕਰਦੇ ਆ, ਉਹਦੇ 'ਚ ਚਕੌਤਾ ਸੀ, 4-5 ਕੁ ਫਾਰਮ ਸੀਗੇ। ਤੁਹਾਡੇ ਇੱਥੇ ਹੁਸ਼ਿਆਰਪੁਰ ਵੀ ਉਹ ਵਕੀਲਾਂ ਬਾਜ਼ਾਰ 'ਚ ਪ੍ਰਿੰਟਰਸ ਹੈਗੇ ਆ, ਉਹ ਵੀ ਫਾਰਮ ਛਾਪਦੇ ਆ, ਮੈਨੂੰ ਨਾਮ ਉਹਨਾਂ ਦਾ ਭੁੱਲ ਗਿਆ।
ਅੱਛਾ, ਇੱਕ ਵਾਰੀ ਥੋੜਾ ਬਹੁਤਾ ਸਮਾਨ ਵੀ ਦੱਸ ਦਿਓ ਜੋ ਜੋ ਤੁਹਾਨੂੰ ਯਾਦ ਆ।
ਸਮਾਨ
7100 ਦੇ ਵਿੱਚ ਕੀ ਕੀ punjab ਸਰਕਾਰ ਪ੍ਰੋਵਾਈਡ ਕਰਵਾ ਰਹੀ ਸਰਪੰਚਾਂ ਨੂੰ?
ਉਹਦੇ 'ਚ ਜੇ ਗਿਣਤੀ ਕਰੀਏ ਤਾਂ 10 ਚੀਜ਼ਾਂ, 10 ਦੇ ਵਿੱਚੋਂ 2 ਚੀਜ਼ਾਂ ਦੋ ਦੋ ਆ। ਜਿਹਦਾ bill ਬੁੱਕ ਹੈ, ਜਿਹੜੇ ਕੋਈ ਵੀ bill ਕੱਟਣਾ ਹੈ ਉਹਦਾ ਹੈਗੀ ਆ, ਉਹਦੇ 'ਚ ਇੱਕ ਚੁਕੌਤਾ register ਹੁੰਦਾ, ਇੱਕ attendance register ਹੁੰਦਾ, ਇੱਕ ਫਾਰਮ ਨੰਬਰ 4-5 ਹੁੰਦਾ, ਇੱਕ ਜਿੱਦਾਂ ਆਪਾਂ ਮੈਸਟਰੋਲ ਹਾਜ਼ਰੀਆਂ ਲੱਗਦੀਆਂ ਉਹ ਹਾਜ਼ਰੀ register ਹੈ।
ਜੀ।
ਹੁਣ ਤੁਸੀਂ ਹਾਜ਼ਰੀ register ਲਾ ਲਓ ਕਿੰਨੇ ਦਾ ਹੋਊਗਾ, ਜੇ 10 ਨੂੰ ਲਾਈਏ ਤਾਂ ਪਰ ਜਿਹਦੀ ਹੈੱਡ ਪੀਣੀ ਹੈ ਤਾਂ 700 ਰੁਪਇਆ ਕੀਮਤ ਪੜਦੀ ਆ। ਤੇ ਉਹ 10 ਚੀਜ਼ਾਂ ਆ ਇਸ ਤਰ੍ਹਾਂ, ਔਰ ਇਹ ਦਸੇ ਹੀ ਚੀਜ਼ਾਂ ਆਲਰੇਡੀ ਪੰਚਾਇਤਾਂ ਜਾਂ sarpanch ਜਿਹੜੇ ਆਪਣੇ ਪੱਲਿਓਂ ਖਰੀਦ ਚੁੱਕੇ ਆ, ਕਿਉਂਕਿ ਅਕਤੂਬਰ 2024 ਤਾਂ ਬਣੀਆਂ ਸੀ,
ਕਿਉਂਕਿ 2024 ਬੀਤੇ ਵਰੇ ਦੀਆਂ ਚੋਣਾਂ ਹੋ ਚੁੱਕੀਆਂ ਨੇ ਜੀ।
ਚੋਣਾਂ ਹੋ ਚੁੱਕੀਆਂ, ਉਹ ਤਾਂ ਰਿਕਾਰਡ, ਕਿਉਂਕਿ ਜੋ ਇਸ ਵੇਲੇ ਹਾਲਾਤ ਚੱਲਦੇ ਆ, bhagwant maan ਸਾਹਿਬ ਦੇ ਦਾਅਵੇ ਚੱਲਦੇ ਆ, ਜਿਹੜੀਆਂ ਨਵੀਆਂ ਬਣੀਆਂ ਪੰਚਾਇਤਾਂ ਉਹ ਤਾਂ ਚੇਤਨ ਜੀ ਇਸ ਵੇਲੇ ਇੱਕ ਇੱਕ ਪਾਈ ਦਾ ਹਿਸਾਬ ਕਰ ਰਿਹਾ। ਤੁਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕਿੱਡੇ ਕਿੱਡੇ ਘਪਲੇ ਆਏ ਆ ਬਾਹਰ ਆ, ਉਹ ਸਿਰਫ ਰਿਕਾਰਡ ਨਾ ਹੋਣ ਦੀ ਵਜ੍ਹਾ ਨਾਲ ਹੀ ਆਏ ਆ, ਉਹਦਾ ਰਿਕਾਰਡ ਜਿਹੜਾ ਹੁਣ ਮੇਨਟੇਨ ਹੋ ਰਿਹਾ। ਤੁਸੀਂ ਇੱਕ ਦੇਖੋ ਵੀ ਮੈਂ ਤੁਹਾਨੂੰ ਪਹਿਲਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਆ ਵੀ ਮੈਂ ਰਿਹਾ, ਹੁਣ ਇਹ ਮੈਂ attendance register ਲੈ ਲਓ ਤੁਸੀਂ।
ਅੱਛਾ, ਇੱਕ ਮੈਂ ਸਵਾਲ ਦੀਪਕ ਜੀ ਪਹਿਲਾਂ ਸ਼ੁਰੂਆਤ ਦੇ ਵਿੱਚ ਪੁੱਛ ਲਵਾਂ ਕਿ ਜਿਹੜਾ ਹੁਣ 7100 ਦਾ ਜਿਹੜਾ bill ਆ, ਇਹ ਸਰਪੰਚਾਂ ਨੂੰ ਆਪਣੀ ਨਿੱਜੀ ਆਪਣੀ ਜੇਬ ਦੇ ਵਿੱਚੋਂ ਦੇਣਾ ਪਏਗਾ ਜੀ?
ਨਹੀਂ ਤਾਂ ਚਲੋ ਪੰਚਾਇਤ ਖਾਤੇ 'ਚੋਂ ਚੱਲ ਜਾਣਾ, ਪੰਚਾਇਤੀ ਜਿਹੜੀ ਹੈਗੀ ਆ ਉਹ ਪੰਚਾਇਤੀ ਜਿਹੜੇ ਫੰਡ ਪਏ ਹੈਗੇ ਆ ਉਹਦੇ 'ਚੋਂ ਦੇਣਾ ਹੈਗਾ, ਉਹ ਕੱਟ ਲੈਣਾ।
ਪੰਚਾਇਤੀ ਖਾਤੇ ਦੇ ਵਿੱਚ ਚੱਲ ਜਾਏਗਾ, ਉਹਦੇ ਖਾਤੇ 'ਚ ਚੱਲ ਜੂ।
ਕੱਟ ਕੇ ਚੇਤਨ ਜੀ ਇਹਦੇ 'ਚ ਸਭ ਤੋਂ ਜਿਹੜੀ ਨਿਵੇਕਲੀ ਗੱਲ ਹੈ, ਤੁਸੀਂ ਕਿਸੇ ਵੀ ਦੁਕਾਨ ਦੇ ਉੱਤੇ, ਚਾਹੇ ਉਹ ਕਨਫੈਕਸ਼ਨਰੀ ਦੀ ਆ, ਚਾਹੇ ਮਨਿਆਰੀ ਦੀ ਆ, ਚਾਹੇ ਪੰਸਾਰੀ ਦੀ ਆ, ਪੰਸਾਰੀ 'ਚ ਸ਼ਾਇਦ ਨਵੀਂ ਪੀੜ੍ਹੀ ਨੂੰ ਨਾ ਸਮਝ ਆਵੇ, ਆਪਾਂ ਕਹਿੰਦੇ ਵੀ ਜਿੱਥੋਂ ਘਰੇਲੂ ਸਮਾਨ, ਰਸੋਈ ਦਾ ਸਮਾਨ ਆਪਾਂ ਖਰੀਦਦੇ ਆ, ਜੇ ਆਪਾਂ ਉੱਥੇ ਚੱਲ ਜਾਈਏ ਤੇ ਉਹ ਜਿਸਲੇ ਆਪਾਂ ਹੁਣ ਤਾਂ ਪੱਕੇ bill ਕੰਪਿਊਟਰਾਈਜ਼ਡ ਆ ਗਏ ਆ, ਇੱਕ ਇੱਕ ਚੀਜ਼ ਆਉਂਦੀ ਆ, ਉੱਪਰ GST ਵੀ ਆਉਂਦਾ ਆ, ਕੱਲੀ ਕੱਲੀ ਚੀਜ਼ ਦਾ ਰੇਟ ਆ, ਜੇ ਕੋਈ ਰਿਬੇਟ ਮਿਲੀ ਹੋਵੇ ਉਹ ਵੀ ਆ ਜਾਂਦੀ ਆ।
ਰਸੋਈ ਆ
ਜੇ ਅਸੀਂ ਪੁਰਾਣੇ ਥੋੜ੍ਹੇ ਅੱਜ ਤੋਂ 10 ਸਾਲ 15 ਸਾਲ ਪਹਿਲਾਂ ਦੀ ਗੱਲ ਕਰ ਲਈਏ ਤਾਂ ਵੀ ਉਹ ਕੱਲੀ ਕੱਲੀ ਚੀਜ਼ ਲਿਖਦੇ ਹੁੰਦੇ ਸੀ, ਉਹਦੇ ਮੂਹਰੇ ਰੇਟ ਲਿਖ ਦੇਣਾ।
ਬਿਲਕੁਲ।
register ਹੈ, ਹਾਜ਼ਰੀ register 700 ਰੁਪਏ ਦਾ, ਫਲਾਨਾ 700 ਰੁਪਏ ਦਾ, ਇੱਦਾਂ ਉਹ ਕੱਲੇ ਕੱਲੇ ਦੀ ਹੁੰਦੀ ਸੀ। ਇਹ ਜਿਹੜੇ bill ਆਏ ਆ, ਇਹ ਆਏ ਹੈਗੇ ਆ ਚੇਤਨ ਜੀ, ਜਿਸ ਕੰਪਨੀ ਨੇ ਭੇਜੇ ਆ ਉਹਨੇ ਸੀਰੀਅਲ ਵਾਈਜ਼ ਆਪਣੇ 10 ਨੰਬਰ ਲਿਖ ਦਿੱਤੇ ਆ। 10 ਨੰਬਰ ਜਿਹੜੇ ਉਹਨੇ ਪ੍ਰੋਡਕਟਸ ਭੇਜੇ ਹੈਗੇ ਆ, ਉਹਨਾਂ 10 ਦੀ ਲਿਸਟ ਲੈ ਕੇ ਉੱਤੇ ਇੱਦਾਂ ਲਾਈਨ ਮਾਰ ਕੇ 6018 ਰੁਪਈਏ, 6017 ਖਰੇ 18 ਰੁਪਈਏ, ਉਹਦੇ ਥੱਲੇ ਲਾਈਨ ਮਾਰਿਆ, GST ਪੈਨ ਨਾ।
6018, ਥੱਲੇ ਇੱਕ ਕੋਲਮ GST ਦਾ ਬਣਿਆ ਹੋਇਆ।
ਉਹ ਐਡੀ ਵੱਡੀ ਕੰਪਨੀ, ਮੇਰੇ ਖਿਆਲ ਹੈ ਜਿਹਨੂੰ ਐਡਾ ਵੱਡਾ ਆਰਡਰ ਮਿਲਿਆ ਹੋਊਗਾ, ਉਹਦੇ ਕੋਲ ਕੰਪਿਊਟਰਾਈਜ਼ਡ bill ਨਹੀਂ ਆ, ਹੱਥ ਲਿਖਤ bill ਆ, ਹੱਥ ਲਿਖਤ bill ਹੈ। ਉਹਦੇ ਤੇ ਥੱਲੇ ਹੱਥ ਨਾਲ ਹੀ 9% ਇੱਕ, 9% 18% ਜੀ, 7100 ਰੁਪਈਆ ਰਾਊਂਡ ਫਿਗਰ। ਉਹ BDPO ਜਾਂ ਜਿੱਥੋਂ ਵੀ ਦਫ਼ਤਰ ਜਾਂਦੇ ਆ ਉਹ ਲੈਂਦੇ ਆ, ਉੱਥੇ sarpanch ਦੀ ਮੋਹਰ ਲਵਾਉਂਦੇ ਆ ਤੇ ਉਹਦੇ ਹਵਾਲੇ ਕਰਦੇ।
ਅੱਛਾ, ਜਿਹਨਾਂ ਸਰਪੰਚਾਂ ਦੇ ਨਾਲ ਗੱਲਬਾਤ ਹੋਈ ਹੈ ਉਹਨਾਂ ਨੂੰ ਪੁੱਛ ਲੈਣਾ ਸੀ ਕਿ ਧਿਆਨ ਨਾਲ ਚੈੱਕ ਕਰ ਲੈਣੇ ਸੀ, ਕੋਈ ਚਾਂਦੀ ਦੀ ਪਰਤ ਤਾਂ ਨਹੀਂ ਚੜ੍ਹੀ ਹੋ ਜੀ ਉਹਨਾਂ ਦੇ ਪੇਪਰਾਂ ਨੂੰ, ਜਾਂ ਕੋਈ ਤਾਂਬੇ ਦੀ ਪਰਤ ਤਾਂ ਨਹੀਂ ਚੜ੍ਹੀ ਹੋ?
ਉਹ ਤੁਸੀਂ ਚਾਂਦੀ ਦੀ ਕਹਿੰਦੇ, ਸੋਨੇ ਦੀ ਲੱਗਦੀ ਪਰਖ ਚੜੀ ਉਹ। ਮੈਂ ਤੁਹਾਨੂੰ ਪਹਿਲੇ ਦੱਸਿਆ ਵੀ register ਹੈ ਕਿ attendance register ਆ ਚੇਤਨ ਜੀ। ਇਹ ਜਿਹੜਾ attendance register ਆ, ਇਹ ਮਹਿਜ 150 ਜਾਂ 200 ਰੁਪਏ ਦਾ ਆਉਂਦਾ, ਠੀਕ ਹੈ ਜੀ।
ਬਿਲਕੁਲ, ਵੱਧੋ ਵੱਧ ਇੰਨੇ ਕੁ ਦਾ ਹੋ ਸਕਦਾ, ਘੱਟ ਹੋ ਸਕਦਾ, ਵੱਧੋ ਵੱਧ ਇੰਨੇ ਕੁ ਦਾ ਹੋਏਗਾ।
ਵੱਧੋ ਵੱਧ ਜਿਹੜਾ ਹਾਈ ਕੁਆਲਿਟੀ ਦਾ ਲੈ ਲਾ, ਜਿਹਦੇ 'ਚ ਹੁਣ ਕਿਉਂਕਿ ਇੰਕ ਪੈਨ ਤਾਂ ਚੱਲਦੇ ਹੀ ਨਹੀਂ ਹੈਗੇ ਆ, ਬੋਲ ਪੈਨ ਚੱਲਦੇ ਆ, ਸ਼ਾਹੀ ਨਹੀਂ ਫੈਲਣ ਵਾਲਾ ਪੇਜ ਜਿਹੜਾ ਉਹ ਵੀ ਨਹੀਂ ਆਉਂਦੇ ਹੁਣ, ਕੁਆਲਿਟੀ ਖਰੀ ਆਉਂਦੀ ਆ ਤਕਰੀਬਨ।
ਚੱਲਦੇ ਨੇ, ਬਿਲਕੁਲ
ਜਾਂ ਜੋ ਲੈਣਾ ਹੋਵੇ 200-250 ਦਾ, 400 ਦਾ ਹੋਊਗਾ, 500 ਦਾ ਹੋਊਗਾ, ਠੀਕ ਹੈ ਜੀ। ਉਹਦੇ ਤੋਂ ਬਾਅਦ ਫਿਰ ਉਹ ਪੂਰਾ ਮਟੀਰੀਅਲ ਨਹੀਂ ਹੈਗਾ, ਉਹਨਾਂ ਨਾਲ 5 ਸਾਲ ਲੰਘਣੇ ਨਹੀਂ ਹੈਗੇ। ਹੁਣ bill ਕਿੰਨੇ ਪੰਚਾਇਤਾਂ ਨੂੰ ਕੱਟਣੇ ਪੈਂਦੇ ਆ, ਠੀਕ ਹੈ ਜੀ।
ਬਿਲਕੁਲ।
attendance ਕਿੰਨੀ ਉਹਨਾਂ ਦੀ ਰੋਜ਼ ਮੈਸਟਰੋਲ ਜਾਂ ਨਰੇਗਾ ਦੀ ਵੀ ਲਗਾਣੀ ਆ ਜਾਂ ਕਿੰਨੀ ਲੱਗਣੀ ਆ, ਉਹ ਸਾਰੇ ਵਧੂ ਆ, ਉਹ ਵੀ ਪੂਰਾ ਨਹੀਂ ਹੈਗਾ।
ਨਰੇਗਾ ਵਾਲੀ ਹੋ ਗਈ, ਬਿਲਕੁਲ।
ਸਭ ਤੋਂ ਜਿਹੜੀ ਅਹਿਮ ਗੱਲ ਇਹ ਆ ਵੀ 9 ਮਹੀਨੇ 10 ਹੋ ਗਏ ਆ, sarpanch ਪੰਚਾਇਤਾਂ ਤਾਂ ਖਰੀਦ ਚੁੱਕੀਆਂ ਆ ਸਾਰਾ ਕੁਝ।
ਹਾਂ ਬਿਲਕੁਲ, ਸਵਾਲ ਇਹੀ ਹੈ ਕਿ ਬਹੁਤਿਆਂ ਸਰਪੰਚਾਂ ਨੇ ਆਪਣੀ ਜੇਬ ਦੇ ਵਿੱਚੋਂ ਖਰੀਦ ਲਏ ਨੇ ਜੀ।
ਨਹੀਂ ਹੁਣ ਖਰੀਦ ਲਏ ਹੋਆ ਉਹਨਾਂ ਨੇ ਤਾਂ bill ਵੀ ਨਹੀਂ ਪਾਏ ਹੋਣੇ ਆ ਕਈਆਂ ਨੇ ਉਹ, ਕਿਉਂਕਿ ਕਹਿੰਦਾ ਹੁਣ ਜਿਹੜੀ ਅਹਿਮ ਗੱਲ ਹੈ, ਇਹ ਕੰਪਨੀ ਨੇ ਜਿਹੜੀ ਨੇ ਇਹ ਮਾਲ ਭੇਜਿਆ,
ਬਿਲਕੁਲ। ਹੈ ਕੰਪਨੀ ਹੈ ਕਿੱਥੋਂ ਦੀ ਬੇਸਿਕਲੀ ਹੈ?
ਇਹ ਨਾਭੇ ਦੀ ਕੋਈ ਕੰਪਨੀ ਆ, ਨਾਭੇ ਦੀ, ਮੈਨੂੰ ਯਾਦ ਨਹੀਂ, ਮੇਰੇ ਮੋਬਾਈਲ 'ਚ ਹੈ ਸ਼ਾਇਦ ਉਹਦੀ bill ਦੀ ਕੰਪਨੀ ਦਾ ਨਾਮ ਵੀ ਆ, ਮੇਰਾ ਮੋਬਾਈਲ ਦਿਓ ਸਰ।
ਓਕੇ, ਨਾਮ ਹੈ ਕੰਪਨੀ ਦਾ ਜੀ? ਮੋਬਾਈਲ ਪ੍ਰੋਵਾਈਡ ਕਰਵਾ ਦਿਓ ਭਾਜੀ ਦਾ। ਹਾਂਜੀ ਬਿਲਕੁਲ, ਕਿਉਂਕਿ ਦਰਸ਼ਕਾਂ ਨੂੰ ਦੱਸਣਾ ਚਾਹੀਦਾ।
ਕੰਪਨੀ ਦਾ
ਹਾਂਜੀ।
ਮੈਂ ਤੁਹਾਨੂੰ ਉਹਦੀ ਮੈਂ ਜਿਹੜੀ ਦਿਖਾਨਾ ਤੁਹਾਨੂੰ ਕੰਪਨੀ ਦਾ ਨਾਮ ਵੀ ਤੁਹਾਨੂੰ ਨਹੀਂ, ਮੈਂ ਜਿਹਨੇ ਹੱਥ ਲਿਖਤ bill ਭੇਜੇ ਆ, ਜੇ ਅਗਰ ਤੁਸੀਂ ਦੂਸਰਾ ਕਰੋ ਤਾਂ ਆਪਾਂ ਦਿਖਾ ਵੀ ਸਕਦੇ ਆ।
ਅੱਛਾ, ਨਾਭੇ ਦੀ ਕੰਪਨੀ ਹੈ ਨਾ ਜਿਹਨੇ ਹੱਥ ਲਿਖਤ bill ਭੇਜੇ ਨੇ ਜੀ।
ਇਹ ਹੈਗਾ ਜੀ ਨੈਸ਼ਨਲ ਟਰੇਡਰਸ,
ਕੰਪਨੀ ਦਾ ਨਾਮ ਹੈ?
ਕੰਪਨੀ ਦਾ ਨਾਮ ਹੈ ਨੈਸ਼ਨਲ ਟਰੇਡਰਸ ਹੈਗੇ ਆ ਇਹ।
ਪੂਰਾ ਨਾਮ ਇਹੀ ਹੈ ਜੀ?
ਪੂਰਾ ਨਾਮ National Traders Government Printers and Stationeries, stockist of all kinds of forms of MCs, hospitals and panchayats, opposite Delhi Cloth House, inside Patiala Gate, Nabha.
Okay.
ਆ ਮੇਰੇ ਫੋਨ ਦੇ ਉੱਤੇ bill ਹੈ, ਹੱਥ ਲਿਖਤ ਹੈ। ਆ ਜਿਹੜਾ ਤੁਹਾਨੂੰ ਮੈਂ ਦਰਸ਼ਕਾਂ ਨੂੰ ਅਗਰ ਉਹ ਜ਼ੂਮ ਵੀ ਕਰਨ, GST।
ਅੱਛਾ, ਸਾਰਾ bill 6017, ਫਿਰ 9% ਉਹ ਐਡ ਕੀਤਾ ਹੋਇਆ, 9% ਉਹ, ਮਤਲਬ ਕਿ ਸਾਰਾ ਕੁਝ ਹੱਥ ਨਾਲ ਲਿਖਿਆ ਹੋਇਆ।
ਹੱਥ ਲਿਖਤ ਹੈ, ਹੱਥ ਲਿਖਤ ਹੈ, ਹੱਥ ਲਿਖਤ ਹੈ ਇਹ ਸਾਰੇ ਦਾ ਸਾਰਾ। ਤੁਸੀਂ ਜਿਹੜੀ ਅਹਿਮ ਗੱਲ ਹੈ ਚੇਤਨ ਜੀ, ਕੰਪਨੀ ਨੇ ਮੇਰੇ ਖਿਆਲ ਹੈ ਸਾਰੇ punjab 'ਚ ਖਰੀਦੇ ਗਏ ਆ।
ਓਕੇ।
13,000 ਦੇ ਲਗਭਗ।
13,000 ਤੋਂ ਵਧੇਰੇ ਪਿੰਡ ਨੇ punjab 'ਚ।
ਵਧੇਰੇ ਪਿੰਡ ਨੇ, ਤਾਂ ਇਹਦਾ ਮਤਲਬ ਇਹ ਮਾਸ ਪ੍ਰੋਡਕਟਸ ਪਰਚੇਜ਼ਿੰਗ ਹੈ। ਹੁਣ ਤੁਸੀਂ ਕਹਿਣਾ ਮਾਸ ਪ੍ਰੋਡਕਟ ਪਰਚੇਜ਼ਿੰਗ ਕੀ ਹੋਈ?
ਕੀ ਹੋਈ, ਬਿਲਕੁਲ।
ਅਸੀਂ school ਦੇ ਵਿੱਚ ਜਦੋਂ ਮੈਂ ਕੰਮ ਕਰਦਾ ਸੀਗਾ, ਉਸ ਵੇਲੇ ਕਾਪੀਆਂ ਕਿਤਾਬਾਂ ਮੰਗਾਉਂਦੇ ਹੁੰਦੇ ਸੀ। ਕਿੰਨੀ copy ਜੀ, ਕਿਆ ਰੇਟ ਹੈ ਜੀ? 10 ਰੁਪਏ। ਕਿੰਨੀ copy ਚਾਹੀਦੀ ਹੈ ਜੀ? 500 copy ਚਾਹੀਦੀ ਆ, 5 ਰੁਪਏ 32 ਪੈਸੇ ਦੀ ਲੱਗ ਜਾਊਗੀ ਜੀ।
ਬਿਲਕੁਲ, ਅੱਜ ਵੀ ਇਦਾਂ ਹੀ ਹੁੰਦਾ ਜੀ, ਜਦੋਂ ਆਪਾਂ ਕਹਿੰਦੇ ਕਿ ਅਸੀਂ ਇਕੱਠਾ ਮਾਲ ਖਰੀਦਣਾ ਕਿ ਲੈਸ ਕੀ ਦਿਓਗੇ?
ਔਰ ਇਹ ਮਾਲ 1000 ਰੁਪਏ ਦਾ ਨਹੀਂ ਹੈ, 1000 ਤੋਂ ਵੀ ਘੱਟ ਦਾ। ਅਸੀਂ ਮੈਕਸੀਮਮ ਨੂੰ ਇਹਨੂੰ ਲਾ ਕੇ ਅਸੀਂ ਲਾਇਆ ਪਈ 1000 ਰੁਪਏ, 1000 ਤੋਂ 1500 ਦੇ ਵਿੱਚ ਮੈਕਸੀਮਮ ਲਾ ਕੇ ਹੈ ਨਹੀਂ, ਕਿਉਂਕਿ ਮਾਸ ਪ੍ਰੋਡਕਟ ਹੈ ਇਹ, ਮਾਸ ਆਰਡਰ ਹੈ।
1000 ਤੋਂ 1500 ਦਾ, ਬਿਲਕੁਲ।
ਮਾਸ ਦਾ ਮਤਲਬ ਸਾਰੇ punjab ਨੂੰ ਜਾਂ ਜ਼ਿਲ੍ਹਾ hoshiarpur ਦੀਆਂ ਸਾਰੀਆਂ ਪੰਚਾਇਤਾਂ ਨੂੰ ਬਹੁਤਾਤ ਚ ਹੋਇਆ, ਫਿਰ ਵੀ ਇੰਨਾ ਕੋਸਟਲੀ ਯਾਰ।
ਹੁਣ ਸਵਾਲ ਤਾਂ ਇਹ ਖੜਾ ਹੁੰਦਾ, ਇੱਕ ਪਾਸੇ bhagwant maan ਕਹਿੰਦੇ ਨੇ ਕਿ ਸਾਡੀ ਸਰਕਾਰ ਹੈ ਜਿਹੜੀ ਉਹ ਭ੍ਰਸ਼ਟਾਚਾਰ ਨੂੰ, ਕਰਪਸ਼ਨ ਤੇ ਜ਼ੀਰੋ ਟੋਲਰੈਂਸ ਨਾਲ ਕੰਮ ਕਰ ਰਹੀ ਹੈ ਜੀ, ਫਿਰ ਤਾਂ ਖੁਦ ਆਪ ਇਹਦੇ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ ਆ ਰਹੀ ਹੈ। ਮੈਂ ਤਾਂ ਸਿੱਧੇ ਤੌਰ ਤੇ ਕਹਿਣਾ ਕਿ ਭ੍ਰਸ਼ਟਾਚਾਰ ਹੈ ਬਹੁਤ ਵੱਡੇ ਪੱਧਰ ਤੇ ਫਿਰ।
ਚੇਤਨ ਜੀ, ਇਹਦੇ ਵਿੱਚ ਮੈਂ ਤੁਹਾਨੂੰ ਅਧਿਕਾਰੀਆਂ ਦੀ ਵੀ ਗੱਲ ਦੱਸਾਂਗੇ ਜਦੋਂ ਮੈਂ ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਕਰਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਸਾਡੇ ਚੈਨਲ ਨੂੰ ਵੀ ਕਈ ਵਾਰੀ ਲਿਖ ਦਿੰਦੇ ਆ ਵੀ ਇਹ ਨਾ ਸਰਕਾਰ ਦੇ ਵਿਰੁੱਧ ਚੱਲਦਾ। ਤੁਹਾਡੀਆਂ ਨਿਊਜ਼ ਤੇ ਵੀ ਜਾਂ ਮੇਰੇ ਜਿਹੜੇ ਅਸੀਂ ਇਕੱਠੀਆਂ ਕਰਦੇ ਉਹਦੇ ਤੇ ਵੀ ਲਿਖਦੇ ਆ ਵੀ ਇਹਨਾਂ ਦਾ ਕੰਮ ਹੀ ਆ ਵੀ ਆਮ ਆਦਮੀ ਦੇ ਵਿਰੁੱਧ।
ਮੋਸਟਲੀ ਚਲੋ ਹੁੰਦੇ ਆ ਕੁਛ, ਬਿਲਕੁਲ,
ਮੈਂ ਕਹਿੰਦਾ ਯਾਰ ਤੁਸੀਂ ਮੁੱਦਾ ਪਰੋਸ ਕੇ ਸਾਡੀ ਟੋਕਰੀ 'ਚ ਨਹੀਂ ਰੱਖਦੇ, ਸਾਡੀ ਝੋਲੀ 'ਚ ਰੱਖ ਜਾਂਦੇ ਆ, ਅਸੀਂ ਕਿੱਦਾਂ ਨਹੀਂ ਡਿਸਕਸ ਕਰਾਂਗੇ?
ਅਸੀਂ ਕਿਉਂ ਨਹੀਂ ਬੋਲਾਂਗੇ, ਕਿੱਦਾਂ ਨਹੀਂ ਡਿਸਕਸ ਕਰਨਾ ਜਾਂ ਕਿਉਂ ਨਹੀਂ ਅਸੀਂ ਬੋਲਣਾ? ਬਿਲਕੁਲ।
ਸਾਡਾ ਮੁੱਦਾ ਤਾਂ ਸਾਡੀ ਤੁਸੀਂ ਝੋਲੀ 'ਚ ਦਿੱਤਾ ਹੈਗਾ। ਮੈਂ ਹੁਣ ਜਿਹੜੀ ਨਿਊਜ਼ ਲਾਈ ਆ ਪੰਜਾਬੀ ਜਾਗਰਣ ਦੀ, ਉਹ ਕਾਂਗਰਸ ਨੇ, ਵਿਰੋਧੀਆਂ ਨੇ, ਸੋਹਣ ਸਿੰਘ ਟੰਡਲ ਨੇ, ਕਾਂਗਰਸ ਨੇ ਆਪਣੇ ਨੈਸ਼ਨਲ ਪੇਜ ਦੇ ਉੱਤੇ ਵੀ ਇਹ ਸ਼ੇਅਰ ਕੀਤੀ ਆ, ਕਿਉਂਕਿ ਇਹਦੇ 'ਚ ਬਹੁਤ ਵੱਡਾ ਘਪਲਾ ਹੈ।
ਬਹੁਤ ਸਾਰਿਆਂ ਨੇ ਸ਼ੇਅਰ ਕੀਤੀ ਆ ਉਹ। ਘਪਲਾ, ਬਿਲਕੁਲ।
ਅੱਜ ਸੁਖਪਾਲ ਖਹਿਰਾ ਜੀ ਉਹ ਗੱਡੀਆਂ ਖਰੀਦਣ ਦੀ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਉਹ 'ਚ ਕੋਈ ਮਾਪਦੰਡ ਨਹੀਂ ਕੀਤਾ ਗਿਆ ਹੈਗਾ। ਯਾਰ ਬਚਾਉਣਾ ਕਿੱਥੋਂ ਹੈਗਾ ਆ? ਕਿਸ ਤਰ੍ਹਾਂ ਦੀਆਂ ਇਹ ਗੱਲਾਂ, ਵਿਰੁੱਧ ਕਿੱਦਾਂ ਆ? ਸੱਚ ਬੋਲਣ ਨੂੰ ਜੇ ਵਿਰੁੱਧ ਮੰਨਦੇ ਤਾਂ ਅਸੀਂ ਤਾਂ ਜੀ ਫਿਰ ਵਿਰੁੱਧ ਹੀ ਆ।
ਮਤਲਬ ਕਿ ਮੈਂ ਸਵਾਲ ਤਾਂ ਹੀ ਇਹ ਕੀਤਾ ਕਿ ਫਿਰ ਤਾਂ bhagwant maan ਜਿਹੜੀ ਇਹਨਾਂ ਦੀ ਸਰਕਾਰ ਹੈ, bhagwant maan ਸਰਕਾਰ, ਉਹ ਖੁਦ ਕਟਹਿਰੇ ਦੇ ਵਿੱਚ ਖੜੀ ਹੋ ਰਹੀ ਹੈ ਜੀ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਗੱਲਾਂ ਕਰਨੀਆਂ ਸਟੇਜਾਂ ਤੋਂ। ਦੇਖੋ, ਅਕਸਰ ਲੋਕ ਕਹਿੰਦੇ ਆ, ਕਹਿੰਦੇ ਸਟੇਜ ਤੇ ਸਟੇਟ ਚਲਾਉਣ ਤੇ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਫਿਰ ਲੋਕਾਂ ਨੂੰ ਆਪ ਹੀ ਇਸ ਗੱਲਾਂ ਕਹਿਣ ਦੇ ਮੌਕੇ ਦਿੰਦੇ ਨੇ ਜੀ ਇਹ।
ਉਹ ਦੇਖੋ, ਗੱਲਾਂ ਕਹਿਣ ਦੀ ਗੱਲ ਹੈ ਜੀ। ਤੁਸੀਂ ਹੁਣ ਹਾਲ ਦੇਖ ਲਓ, ਦੇਖੋ ਇਹਦੀ ਪ੍ਰਪੋਜ਼ਲ ਬਣ ਕੇ ਜਾਂ ਕੁਛ ਗਿਆ ਹੀ ਹੋਊਗਾ ਵੀ ਇੰਨੀਆਂ ਪੰਚਾਇਤਾਂ ਆ, ਆਹ ਮਟੀਰੀਅਲ ਚਾਹੀਦਾ ਇੰਨਾ ਇੰਨਾ, ਇਸ ਪਿੰਡ ਲਈ ਇੰਨਾ ਚਾਹੀਦਾ, ਇਸ ਪਿੰਡ ਲਈ ਇੰਨਾ ਚਾਹੀਦਾ, ਇਸ ਪਿੰਡ ਲਈ ਇੰਨਾ ਚਾਹੀਦਾ। ਇਹ ਤਾਂ ਵੱਡੇ ਪਿੰਡਾਂ ਦੀ ਇੱਕ ਲਿਸਟ ਹੈਗੀ ਆ, ਦੋ ਚਾਰ ਜਿਹੜੀਆਂ ਮੇਰੇ ਕੋਲ ਆਈਆਂ ਹੈਗੀਆਂ।
ਮੈਂ ਮਾਫੀ ਚਾਹੁੰਦਾ, ਸਵਾਲ ਕੱਟ ਰਿਹਾ। ਆਪਾਂ ਦਫ਼ਤਰ ਆਪਣਾ ਸ਼ਿਫਟ ਕੀਤਾ hoshiarpurnews ਦਾ, ਹੈ ਨਾ ਜੀ? ਅਸੀਂ ਵੀ ਕੁਝ ਨਵਾਂ ਸਮਾਨ ਖਰੀਦਣਾ ਹੁੰਦਾ, ਅਸੀਂ ਪਹਿਲਾਂ ਦੋ ਚਾਰ ਦੁਕਾਨਾਂ ਤੇ ਆਪਾਂ ਘੁੰਮਦੇ ਕਿ ਸਾਨੂੰ ਕੋਟੇਸ਼ਨ ਦੇ ਦਿਓ, ਫਿਰ ਸਾਨੂੰ ਜਿੱਥੋਂ ਸਭ ਤੋਂ ਸਸਤੀ ਮਿਲਦੀ ਅਸੀਂ ਉਹ ਦੁਕਾਨ ਨੂੰ ਚੂਜ਼ ਕਰਦੇ ਇੱਦਾਂ ਹੁੰਦਾ ਜੀ। ਤੁਸੀਂ ਵੀ ਆਪਣੇ ਦਫ਼ਤਰ ਲਈ, ਘਰ ਲਈ ਕੋਈ ਸਮਾਨ ਖਰੀਦੋਗੇ, ਇਹ ਤਾਂ ਹੈ ਨਹੀਂ ਇੱਕ ਦੁਕਾਨ ਤੇ ਚਲੇ ਗਏ, ਤੁਹਾਨੂੰ ਉੱਥੇ 500 ਵਾਲੀ ਚੀਜ਼ 5000 ਦੀ ਮਿਲ ਰਹੀ ਹੈ ਤੇ ਦੀਪਕ ਅਗਨੀਹੋਤਰੀ ਉਹ ਲੈਣਗੇ ਜਾ ਕੇ।
ਬਿਲਕੁਲ ਬਿਲਕੁਲ।
ਅਸੀਂ ਵੀ ਦੋ ਚਾਰ ਦੁਕਾਨਾਂ ਤੇ ਘੁੰਮਦੇ ਆ, ਫਿਰ ਕੋਟੇਸ਼ਨ ਮੰਗਦੇ, ਭਾਈ ਸਾਨੂੰ ਕੋਟੇਸ਼ਨ ਦੇ ਦਿਓ। ਆ ਕੇ ਅਸੀਂ ਆਪਣੇ ਮਾਂ-ਬਾਪ ਨਾਲ ਗੱਲ ਕਰਨੀ ਹੁੰਦੀ ਹੈ ਕਿ ਪਾਪਾ ਮੰਮੀ ਕਿਹੜੀ ਦੁਕਾਨ ਤੋਂ ਸਮਾਨ ਲਈਏ, ਹੈ ਨਾ? ਇਹ ਸਰਕਾਰ ਫਿਰ ਮਤਲਬ ਕਿ ਉਹੀ ਫਿਰ।
ਦੇਖੋ, ਜਿਸ ਕੋਟੇਸ਼ਨ ਮੰਗਣ ਦਾ ਅਰਥ ਕੀ ਹੁੰਦਾ? ਵੀ ਸਾਨੂੰ ਚੀਪ ਐਂਡ ਬੈਸਟ ਚੀਜ਼ ਕਿੱਥੋਂ ਮਿਲਣੀ ਆ, ਸਸਤੀ ਕਿੱਥੋਂ ਮਿਲਣੀ ਆ, ਜਿਹੜਾ ਮਾਲੀਆ ਬਚੇ, ਜਿਹੜਾ ਸਰਕਾਰ ਦੇ ਪੈਸੇ ਬਚਣ।
ਹਾਂ ਬਿਲਕੁਲ, ਨਾਲੇ ਜਿਹੜਾ ਮਾਲੀਆ ਬਚੇ ਖਾਸ ਕਰ ਸਰਕਾਰ ਦਾ, ਸਮਾਨ ਵੀ ਵਧੀਆ ਹੋਵੇ। ਬਿਲਕੁਲ।
ਦੇਖੋ, ਇਹ ਢਕਵੰਜ ਆ, ਇਹ ਜਿਹੜੀਆਂ ਚੀਜ਼ਾਂ ਇਹ ਢਕੋਸਲੇਬਾਜ਼ੀ ਆ। ਅਗਰ ਇਸ ਤਰ੍ਹਾਂ ਦੀਆਂ ਚੀਜ਼ਾਂ ਔਰ ਇਹਦੇ ਵਿੱਚ ਆਪਾਂ ਬਹੁਤਾ ਨਾ ਸਹੀਏ ਤਾਂ ਕਰੋੜਾਂ ਰੁਪਏ ਦਾ GST ਗਿਆ ਹੋਣਾ, ਠੀਕ ਆ ਜੀ, ਉਹ 'ਚ ਰਿਬੇਟ ਵੀ ਆਣੀ ਆ। ਔਰ ਪੰਚਾਇਤਾਂ ਨੂੰ
ਬਿਲਕੁਲ, 13,000 ਤੋਂ ਵਧੇਰੇ ਪਿੰਡ ਆ, ਆਪਾਂ ਚਲੋ 13,000 ਹੀ ਰੱਖੀਏ, 13,000 ਨੂੰ 7100 ਨਾਲ ਗੁਣਾ ਕਰ ਲਓ ਜੀ, ਕਿੰਨੇ ਬਣ ਗਏ? ਫਿਰ ਉਹਦੇ ਵਿੱਚੋਂ 18% ਕੱਢ ਲਓ।
18% ਘਟਾ ਲਓ ਉਹਦੇ 'ਚੋਂ, ਮੈਂ ਉਹੀ ਗੱਲ ਕਰਦਾ ਹੈਗਾ ਆ।
ਬਿਲਕੁਲ, ਕਿੰਨਾ ਗਿਆ ਜੀ ਉਹ?
ਫਿਰ ਤੁਸੀਂ ਕਹਿੰਦੇ ਸਰਕਾਰ ਸਾਡਾ GST ਨਹੀਂ ਮੋੜਦੀ ਯਾਰ, ਕੇਂਦਰ ਸਰਕਾਰ ਸਾਡੇ GST ਦੇ ਪੈਸੇ ਨਹੀਂ ਦਿੰਦੀ ਹੈਗੀ ਆ ਜੀ,
ਤੇ ਫਿਰ ਹਾਸੋਹੀਣੀਆਂ ਗੱਲਾਂ ਕਰਨੀਆਂ ਤੇ ਕਿਵੇਂ ਵਾਪਸ ਹੋਣਗੇ ਜੀ?
ਠੀਕ ਹੈ ਨਾ ਜੀ। ਨਹੀਂ ਚਲੋ, ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੇ ਜਿਹੜੀਆਂ ਸਟੇਟਸ, ਇਕੱਲੇ punjab ਨਹੀਂ ਸਾਰੀਆਂ ਸਟੇਟਾਂ ਦਾ ਜਿਹੜਾ ਉਹਨਾਂ ਦਾ ਬਣਦਾ ਹੈਗਾ, ਚਾਹੇ RDF ਦਾ ਬਣਦਾ ਪੈਸਾ ਹੈਗਾ, ਚਾਹੇ GST ਦਾ ਬਣਦਾ, ਉਹਨਾਂ ਨੂੰ ਦੇਵੇ।
ਜਿਹੜਾ ਬਣਦਾ, ਬਿਲਕੁਲ। ਜੀ।
ਪਰ ਦੇਣ ਦਾ ਫਾਇਦਾ ਕੀ ਆ ਜੇ ਇੱਦਾਂ ਲੁਟਾਉਣਾ ਆ?
ਮੈਂ ਤਾਂ ਹੀ ਕਿਹਾ ਜੀ, ਫਿਰ ਕਿਸ ਮੂੰਹ ਨਾਲ।
ਤੁਸੀਂ ਇੱਕ ਦੇਖੋ ਵੀ ਮੈਂ DDPO ਸਾਹਿਬ ਜਿਹੜੇ ਜ਼ਿਲ੍ਹੇ ਦੇ ਹੈਗੇ ਸੰਦੀਪ ਸਿੰਘ ਜੀ,
ਬਿਲਕੁਲ, ਜਦੋਂ ਅਫਸਰ ਦੇ ਨਾਲ ਸੰਬੰਧਿਤ ਅਫਸਰ ਦੇ ਨਾਲ ਗੱਲਬਾਤ ਹੁੰਦੀ ਹੈ ਜ਼ਿਲ੍ਹਾ ਅਫਸਰ, ਕੀ ਜਵਾਬ ਆ ਉਹਨਾਂ ਦਾ?
ਮੈਂ ਉਹਨਾਂ ਨਾਲ ਗੱਲ ਕਰਦਾ ਔਰ ਮੈਂ ਨਾ ਆਪਣੇ ਸਿਰ ਤੇ ਏਦਾਂ ਹੱਥ ਮਾਰ ਕੇ ਹੋਇਆ, ਉਹ ਕਹਿੰਦੇ ਅੱਛਾ ਮੈਨੂੰ ਪਤਾ ਨਹੀਂ,
<laughs>
ਪਤਾ ਕਰ ਲੈਂਦੇ ਆ। ਤੁਸੀਂ ਇੱਕ ਦੱਸੋ ਚੇਤਨ ਜੀ, ਨਹੀਂ ਮੈਂ ਹਾਸੋ ਨਹੀਂ, ਮੈਂ ਤੁਹਾਨੂੰ ਇਹਦਾ ਟੈਕਨੀਕਲੀ ਪੁਆਇੰਟ ਇੱਕ ਹੋਰ ਦੱਸਦਾ ਵੀ ਜਿਸ ਵੇਲੇ ਵੀ ਕੋਈ ਪਾਲਿਸੀ ਕਿਸੇ ਜ਼ਿਲ੍ਹੇ ਲਈ ਜਾਂ ਕਿ punjab ਦੇ ਸਾਰਿਆਂ ਜ਼ਿਲ੍ਹਿਆਂ ਦੇ ਲਈ ਬਣ ਕੇ ਆਉਂਦੀ ਆ, ਪਿੰਡਾਂ ਲਈ ਬਣ ਕੇ ਆਉਂਦੀ ਆ, ਉਹ ਸਭ ਇਹ ਫਿਰ ਜੇ ਇਹਨਾਂ ਨੂੰ ਪਤਾ ਨਹੀਂ ਤਾਂ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਜ਼ਿਲ੍ਹਾ ਪੱਧਰੀ ਅਧਿਕਾਰੀ ਰੱਖਣ ਦੀ ਲੋੜ ਕੀ ਆ?
ਤਾਂ ਅਫਸਰ ਦੀ ਵੀ ਹਾਸੋਹੀਣੀ ਜਵਾਬ ਆ ਫਿਰ। ਲੋੜ, ਕਿਉਂਕਿ ਜੋ ਹੁਕਮ ਦੇ ਉੱਪਰੋਂ ਥੱਲੇ ਆਉਂਦੇ ਆ ਨਾ।
ਦੇਖੋ, ਜਿਹੜੀ ਹੁਕਮ ਜਿਹੜੇ ਇਹਨਾਂ ਕੋ ਆਏ ਆ, ਇਹਨਾਂ ਨੇ ਅੱਗੇ ਛੋਟੇ ਆਪਣੇ ਬਲਾਕ ਲੈਵਲ ਤੇ ਜਾਂ ਤਹਿਸੀਲ ਲੈਵਲ ਤੇ, ਔਰ ਇਹਨਾਂ ਨੂੰ ਪਤਾ ਹੋਣਾ।
ਮੈਂ ਤਾਂ ਹੀ ਕਿਹਾ ਜੀ, ਉੱਪਰੋਂ ਹੁਕਮ ਆਏ ਹੋਣਗੇ ਤਾਂ ਹੀ ਗਏ ਵਾ, ਇਹਨਾਂ ਨੂੰ ਬਾਈਪਾਸ ਕਰਕੇ ਤਾਂ ਨਹੀਂ ਗਏ ਹੋਣਗੇ।
ਤੁਸੀਂ ਦੇਖੋ ਇੱਕਦਮ ਮੁੱਕਰ ਜਾਂਦੇ ਆ ਵੀ ਸਾਡੇ ਕੋਲ, ਅੱਛਾ ਮੈਂ ਦੇਖ ਲੈਣਾ, ਮੈਨੂੰ ਤਾਂ ਬਣਾਉਣ ਦੀ ਸਮਝ ਨਹੀਂ ਆਈ ਹੈਗੀ ਆ। ਹੁਣ ਮੈਨੂੰ ਸਵੇਰ ਦੇ ਕਈ ਫੋਨ ਆ ਚੁੱਕੇ ਆ, ਜਿਹੜੇ ਆਏ ਇਸ ਤਰ੍ਹਾਂ ਦੇ ਹੈਗੇ ਆ। ਉਹ ਕਹਿੰਦੇ ਇਹ ਤਾਂ ਮੀਟਿੰਗਾਂ ਦੇ ਵਿੱਚ ਆ ਹੋ ਚੁੱਕਾ, ਬੀਡੀਪੀਓਸ ਨੇ ਮੀਟਿੰਗ ਕੀਤੀ ਆ, ਉਹਦੇ ਵਿੱਚ ਲੈਟਰ ਦਿਖਾਇਆ ਵੀ ਤੁਹਾਨੂੰ stationary ਜਲਦ ਪ੍ਰੋਵਾਈਡ ਕਰ ਦਿੱਤੀ ਸਰਕਾਰ ਵੱਲੋਂ। ਪਹਿਲਾਂ ਚਿੱਠੀਆਂ ਵੀ ਆਈਆਂ ਹੋਊਗੀਆਂ, ਤੁਹਾਨੂੰ stationary ਪ੍ਰੋਵਾਈਡ ਹੋਣੀ ਆ। stationary ਪ੍ਰੋਵਾਈਡ ਦੀ ਉਸ ਸਭ ਤੋਂ, ਔਰ ਉਹ ਸਰਪੰਚਾਂ ਦੇ ਦੱਸਣ ਮੁਤਾਬਕ ਸਭ ਤੋਂ ਜਿਹੜੀ ਹੈਰਾਨੀਜਨਕ ਗੱਲ ਹੈ, ਉਸ ਵੇਲੇ ਇਹ ਜਿਹੜੀ ਹੈ, ਉਸ ਵੇਲੇ ਵਿਧਾਇਕ ਜਾਂ ਜਿਹੜੇ ਸੰਬੰਧਿਤ ਉਸ ਹਲਕੇ ਦੇ ਵਿਧਾਇਕ ਹੈ, ਉਹ ਉਹਨਾਂ ਮੀਟਿੰਗਾਂ ਦੇ ਵਿੱਚ ਵੀ ਸੀ, ਉਹਨਾਂ ਨੇ ਵੀ ਸਰਪੰਚਾਂ ਪੰਚਾਂ ਨਾਲ ਮੀਟਿੰਗ ਕੀਤੀ ਆ।
ਮੰਤਰੀ ਨੇ।
ਉਹਨਾਂ ਨੂੰ ਨਹੀਂ ਪਤਾ ਲੱਗਾ ਹੋਊਗਾ ਉਸ ਵੇਲੇ ਵੀ ਇਹ ਇੰਨੇ ਦਾ ਆ ਰਿਹਾ, ਵੀ ਇਹ ਗਲਤ ਆ। ਕਿਸੇ ਨੇ ਵੀ ਕੋਈ ਓਬਜੈਕਸ਼ਨ ਨਹੀਂ ਕੀਤੀ। ਅੰਨ੍ਹੀ ਪੀਹੀ ਜਾਂਦੀ ਆ, ਕੁੱਤੇ ਚੱਟੀ ਜਾਂਦੇ ਆ, ਜੋ ਆਈ ਜਾਂਦਾ ਗਾਹਾਂ ਵੰਡੀ ਜਾਂਦੇ ਆ।
ਆਖਰੀ ਸਵਾਲ ਹੈ ਜੀ, ਵੀ ਪੰਜਾਬ ਸਰਕਾਰ ਖਾਸ ਕਰ ਮੁੱਖ ਮੰਤਰੀ bhagwant maan ਦਾ ਸਟੈਂਡ ਕੀ ਹੈ ਫਿਰ ਭ੍ਰਿਸ਼ਟਾਚਾਰ ਨੂੰ ਲੈ ਕੇ? ਫਿਰ ਇਹ ਤਾਂ ਪੰਚਾਇਤੀ ਫੰਡਾਂ ਦੀ ਦੁਰਵਰਤੋਂ ਹੈ, ਲੁੱਟ ਹੈ, ਭ੍ਰਿਸ਼ਟਾਚਾਰ ਹੈ, ਜੋ ਮਰਜ਼ੀ ਇਹਨਾਂ ਨੂੰ ਆਪਾਂ ਕਹਿ ਸਕਦੇ ਜੀ। ਫਿਰ bhagwant maan ਦਾ ਸਟੈਂਡ ਕਿੱਥੇ ਅੱਜ ਫਿਰ?
ਦੇਖੋ ਚੇਤਨ ਜੀ, ਮੈਂ ਇੱਕ ਬੜੇ ਸੀਨੀਅਰ ਪੱਤਰਕਾਰ ਹੈਗੇ ਆ, ਪੰਜਾਬੀ ਟ੍ਰਿਬਿਊਨ ਦੇ ਵੀ ਪ੍ਰੋਫੈਸਰਸ ਵੀ ਹੈਗੇ ਆ, ਨਾਵਲ ਦੇ ਆਲੋਚਨਾਤਮਕ ਲੇਖ ਉਹਨਾਂ ਨੇ ਬੜੇ ਲਿਖੇ ਹੈਗੇ ਆ, ਜੇ ਬੀ ਸੇਖੋਂ ਜੀ, ਮੈਂ ਉਹਨਾਂ ਨਾਲ ਵੀ ਗੱਲ ਕਰਦੇ ਸੀ। ਉਹ ਕਹਿੰਦੇ ਜੀ ਤੁਸੀਂ ਆਪਣੇ ਜ਼ਿਲ੍ਹੇ, ਬਾਕੀ ਪੰਜਾਬ ਨੂੰ ਛੱਡ ਦਿਓ, ਆਪਣੇ ਜ਼ਿਲ੍ਹੇ 'ਚ ਝਾਤ ਮਾਰੋ ਵੀ ਇਹ ਜਿਹੜਾ ਵਿਭਾਗ ਹੈ ਪੰਚਾਇਤੀ ਵਿਭਾਗ, ਇਹ ਇਸ ਵੇਲੇ ਸਭ ਤੋਂ ਭ੍ਰਿਸ਼ਟ, ਸਭ ਤੋਂ ਵੱਧ ਪੈਸਾ ਵੀ ਇਸੇ ਵਿਭਾਗ 'ਚ ਆਉਂਦਾ ਡਿਵੈਲਪਮੈਂਟ ਦਾ, ਸਭ ਤੋਂ ਵੱਧ ਭ੍ਰਿਸ਼ਟ ਵੀ ਇਹੀ ਹੈ। ਤੁਸੀਂ ਹੁਣ ਅੰਦਾਜ਼ਾ ਇਸੇ ਗੱਲ ਤੋਂ ਲਾ ਲਓ ਵੀ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਵੀ ਅੰਨ੍ਹੀ ਪੀ ਜਾਂਦੀ ਆ, ਕੁੱਤੇ ਚੱਟੀ ਜਾਂਦੀ ਆ, ਕੋਈ ਬਦਲਾਅ ਨਹੀਂ ਹੈਗਾ ਜੀ, ਕੋਈ ਚੇਂਜ ਨਹੀਂ ਹੈਗੀ ਆ ਜੀ, ਕੋਈ ਜੇ ਆਪਾਂ ਕਹੀਏ ਪਾਲਿਸੀ ਨਹੀਂ ਹੈਗੀ ਆ ਜੀ।
ਗੱਲਾਂ ਬਸ,
ਜਿੱਦਾਂ ਹੁਣ ਅੱਜ ਪ੍ਰੈਸ ਕਾਨਫਰੰਸ ਖਹਿਰਾ ਜੀ ਵੀ ਕਰ ਰਹੇ ਸੀ ਵੀ ਇੰਨੀਆਂ ਗੱਡੀਆਂ ਖਰੀਦ ਲਈਆਂ, ਉਹਦਾ ਕਿਤੇ ਐਡ ਹੀ ਨਹੀਂ ਦਿੱਤੀ। ਉਹ ਕਹਿੰਦੇ ਇਹਦੀ ਕਿਹੜਾ ਕਿਤੇ ਐਡ ਗਈ ਹੋਣੀ ਜਿਹੜੇ ਹੱਥ ਵਾਲੇ bill ਆਉਂਦੇ ਆ। ਜੇ ਐਡੀ ਸਾਰੀ ਫਰਮ ਜਿਹੜੀ ਸਪਲਾਈ ਕਰਦੀ ਆ, ਉਹਨੇ ਹੱਥ ਲਿਖਤ ਕਿੰਨੇ bill ਬਣਾਏ ਹੋਊਗੇ, ਕਿੰਨੇ bill ਬਣਾਏ ਹੋਊਗੇ ਉਹਨੇ?
ਹੱਥ ਲਿਖਤ bill ਹੈ, ਬਿਲਕੁਲ ਹੱਥ ਲਿਖਤ ਤਾਂ ਫਿਰ ਜਿੱਦਾਂ ਮਰਜ਼ੀ ਬਣਾ ਲਓ, ਕਈਆਂ ਪਿੰਡਾਂ ਦੇ ਵਿੱਚ ਹੋ ਸਕਦਾ ਨਾ ਵੀ ਗਈ ਹੋਵੇ ਜੀ।
ਤੁਸੀਂ ਹੁਣ ਹਿਸਾਬ ਲਾ ਲਓ ਹੁਣ।
ਜਦ ਅਫਸਰ ਕਹਿੰਦਾ ਮੈਨੂੰ ਪਤਾ ਹੀ ਨਹੀਂ,
ਇਹ ਤਾਂ ਹੁਣ ਸਾਨੂੰ ਪੱਤਰਕਾਰਾਂ ਦੇ ਪ੍ਰਸ਼ਨਾਂ ਦੇ ਉੱਤਰ ਤੋਂ ਭੱਜਣਾ ਨੇ, ਪਤਾ ਸਾਰਾ ਕੁਝ ਆ ਉਹਨਾਂ ਨੂੰ, ਪਤਾ ਆ, ਇਹਨਾਂ ਦੇ ਥਰੂ ਹੋ ਕੇ ਗਏ ਆ। ਮੈਂ ਕਹਿੰਦਾ ਬਲਾਕ ਮੈਂ ਇੱਕ ਛੋਟੇ ਲਾਸਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਗੜ੍ਹਸ਼ੰਕਰ ਬਲਾਕ ਮਾਲਪੁਰ ਆ, ਉਹਦੇ 'ਚ 125 ਦੇ ਪਿੰਡ ਹਲਕਾ ਚੱਬੇਵਾਲ ਦਾ ਪੈਂਦਾ ਤੇ 35-40 ਪਿੰਡ ਗੜ੍ਹਸ਼ੰਕਰ ਦੇ ਪੈਂਦੇ, ਦਾ 175 ਪਿੰਡ ਪੈਂਦਾ।
ਬਸ ਫਿਰ ਤੁਹਾਡੀ ਉਦਾਹਰਣ ਸਹੀ ਢੁੱਕਦੀ ਆ।
ਜਿਹੜਾ ਉਹ 175 ਪਿੰਡ ਦਾ ਇਹ ਥੈਲਾ ਗਿਆ ਹੋਊਗਾ, ਇਹ 10 ਕਿਤਾਬਾਂ ਦਾ, ਇੱਕ ਦੋ ਦੋ ਕੁਆਂਟੀਟੀ 'ਚ, ਗਿਣਤੀ 'ਚ ਦੋ ਦੋ ਵੀ ਹੈਗੀਆਂ ਆ, ਉੱਦਾਂ ਤਾਂ ਸੈੱਟ ਤਾਂ 8 ਕਿਤਾਬਾਂ ਦਾ ਹੀ ਆ। ਜੇ ਉਹਨਾਂ ਕੋਲ ਗਿਆ ਹੋਊਗਾ ਥੈਲਾ ਤਾਂ ਉਹਨਾਂ ਨੂੰ ਰੇਟ ਨਹੀਂ ਪਤਾ ਹੋਊਗਾ ਪਿਆ ਆ। ਕੰਪਨੀ ਨੇ ਕਿੰਨੇ ਬੰਦੇ ਲਾਏ ਹੋਊਗੇ ਹੱਥ ਲਿਖਤ ਨੂੰ? ਫਿਰ ਜਾਂ bill ਮੋਹਰਾਂ ਲੱਗ ਕੇ ਨਾਲ ਹੀ ਆਇਓ ਆ, ਤਾਂ bill ਜਿਹੜੇ ਹੈ ਸੰਬੰਧਿਤ ਦਫ਼ਤਰਾਂ 'ਚ ਭਰੇ ਆ, ਇਹ ਵੀ ਚਰਚਾ ਦਾ ਵਿਸ਼ਾ ਆ, ਇਹ ਵੀ ਤਹਿਕੀਕਾਤ ਦਾ ਵਿਸ਼ਾ।
ਇਹ ਵੀ ਚਰਚਾ ਦਾ ਵਿਸ਼ਾ, ਬਿਲਕੁਲ।
ਪਰਮਾਤਮਾ ਸੁਮੱਤ ਬਖਸ਼ੇ, ਗਾਹਾਂ ਥੋੜੇ ਦਿਨ, ਇੱਕ ਦੋ ਦਿਨ ਇਹਦੇ ਤੇ ਵੀ ਲਾ ਲੈਂਦੇ ਆ, ਸ਼ਾਇਦ ਇਸੇ ਹੀ ਪੁਆਇੰਟ ਦੇ ਉੱਤੇ ਇੱਕ ਐਪੀਸੋਡ ਹੋਰ ਬਣ ਜਾਵੇ।
ਵਰਕ ਕਰਾਂਗੇ, ਬਿਲਕੁਲ। ਬਹੁਤ ਬਹੁਤ ਧੰਨਵਾਦ ਦੀਪਕ ਜੀ।
Thank you ਜੀ।
ਸੋ ਦਰਸ਼ਕੋ, ਤੁਸੀਂ ਅੱਜ ਦਾ ਪ੍ਰੋਗਰਾਮ ਵੇਖਿਆ ਤਾਂ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਤੁਸੀਂ ਕਰਨਾ ਹੈ, ਕਿਉਂਕਿ ਅਸੀਂ ਤੁਸੀਂ ਵੀ ਸਾਰੇ ਸਕੂਲਾਂ ਦੇ ਵਿੱਚੋਂ ਪੜ੍ਹ ਲਿਖ ਕੇ ਬਾਹਰ ਨਿਕਲੇ ਆ। ਕਿੰਨੇ ਕੁ ਦਾ register ਆਉਂਦਾ ਸੀ ਉਸ ਵਕਤ, ਤਾਂ ਅੱਜ ਦੇ ਸਮੇਂ ਦੇ ਹਿਸਾਬ ਨਾਲ ਅਸੀਂ ਉਹਦੀ ਕੰਪੋਜੀਸ਼ਨ ਕਰ ਲਈਏ ਜਾਂ ਤੁਲਨਾ ਕਰ ਲਈਏ, ਕਿੰਨੀ ਕੁ ਮਹਿੰਗਾਈ ਦਰ ਦੇ ਹਿਸਾਬ ਨਾਲ ਮੈਂ ਕਹਿ ਰਿਹਾ। ਸੋ ਸੁਭਾਵਿਕ ਹੈ ਕਿ ਜਦੋਂ 1000 1200 ਵਾਲੀ ਚੀਜ਼ ਆ ਜਾਂ ਇਸ ਤੋਂ ਵੀ ਘੱਟ ਵਾਲੀ ਚੀਜ਼ ਆ ਤੁਹਾਨੂੰ 7000 ਤੋਂ ਵੱਧ ਦੀ ਮਿਲੇਗੀ, ਤਾਂ ਫਿਰ ਜ਼ਰੂਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਆ ਜਿਹੜਾ ਉਹ ਫਰਕ ਪੈਂਦਾ, ਖਾਸ ਕਰ ਉਹਨਾਂ ਲੋਕਾਂ ਨੂੰ ਫਰਕ ਪੈਂਦਾ ਜਿਨ੍ਹਾਂ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ, ਸਾਡੇ ਤੁਹਾਡੇ ਵਰਗੇ ਦੀ ਆਮ ਲੋਕਾਂ ਦੀ ਜੇਬਾਂ ਦੇ ਵਿੱਚੋਂ ਟੈਕਸ ਦੇ ਰੂਪ ਦੇ ਵਿੱਚ ਪੈਸਾ ਜਿਹੜਾ ਅਸੀਂ ਸਰਕਾਰ ਨੂੰ ਅਦਾ ਕਰਦੇ, ਤੇ ਸਰਕਾਰ ਫਿਰ ਕਿਵੇਂ ਦੁਰਵਰਤੋਂ ਕਰਦੀ ਹੈ ਇੱਕ ਨਿੱਜੀ ਕੰਪਨੀਆਂ ਨੂੰ ਮੁਫਾਦ ਪਹੁੰਚਾਉਣ ਦੇ ਲਈ। ਸੋ ਸੁਭਾਵਿਕ ਹੈ ਕਿ ਅਜਿਹੇ ਹਾਲਾਤਾਂ ਦੇ ਵਿੱਚ ਫਰਕ ਹੈ ਜਿਹੜਾ ਫਿਰ ਉਹ ਇਕੱਲੇ ਕਿਸੇ ਵਿਸ਼ੇਸ਼ ਵਰਗ ਨੂੰ ਨਹੀਂ ਬਲਕਿ ਹਰ ਇੱਕ ਵਿਅਕਤੀ ਦੀ ਜੇਬ ਨੂੰ ਪੈਂਦਾ। ਸੋ ਬਹੁਤ ਬਹੁਤ ਧੰਨਵਾਦ ਜੀ।